ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਵੰਤ ਸਿੰਘ ਜੱਸ ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਪਿੰਡ ਲੱਖੇ ਕੇ ਉਤਾੜ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਜੀ ਦਾ ਮੇਲਾ। ਸੋ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਮੇਲੇ ਦੀਆਂ ਰੌਣਕਾਂ।
ਬਾਬਾ ਮਾਨ ਸਿੰਘ ਜੀ ਸਾਡੇ ਬਹੁਤ ਬੜੇ ਨੇ, ਪਹੁੰਚੇ ਨੇ, 100 ਰੁਪਇਆ ਲੰਗਰਾਂ ਵਿੱਚ ਹਿੱਸਾ ਪਾਉਂਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੀ ਧਰਤੀ ਤੇ ਜਿਹੜਾ ਕਿ ਮਾਘ ਮਹੀਨੇ ਦੀ 6ਵੇਂ ਦਿਨ ਨੂੰ ਦੂਜੇ ਦਿਨ ਦਾ ਮੇਲਾ ਸ਼ੁਰੂਆਤ ਹੋ ਚੁੱਕਿਆ ਹੈ ਔਰ ਅਸੀਂ ਧੰਨਵਾਦੀ ਹਾਂ ਸਾਡਾ ਵੀਰ ਲੱਖੇ ਕੇ ਉਤਾੜ ਦੀ ਧਰਤੀ ਦਾ ਸੇਵਾਦਾਰ ਜਸਵੀਰ, ਜਿਹੜੇ ਕਿ ਮੇਲੇ ਦੀ ਕਵਰੇਜ ਕਰ ਰਹੇ ਹੈ ਔਰ ਤੁਸੀਂ YouTube ਚੈਨਲਾਂ ਤੇ ਵੀ ਅੱਜ ਦਾ ਮੇਲਾ ਜਿਹੜਾ ਹੈ ਉਹ ਤੁਸੀਂ ਕਵਰੇਜ ਕੀਤਾ ਦੇਖੋਗੇ। ਔਰ ਮੈਂ ਅਰਦਾਸ ਕਰਦਾ ਕਿ ਜਿੰਨੀ ਵੀ ਸੰਗਤ ਦੂਰੋਂ ਨੇੜੇ ਪਹੁੰਚੀ ਹੈ, ਉਹ ਵੱਧ ਚੜ੍ਹ ਕੇ ਲੰਗਰ ਦੇ ਵਿੱਚ ਸੇਵਾ ਕਰ ਰਹੀ ਹੈ ਔਰ ਸੇਵਾ ਕਰਦੇ ਨੇ। ਇਸੇ ਤਰ੍ਹਾਂ ਬਾਬਾ ਕੜਾਈਆਂ ਵਾਲੇ ਦਾ ਲੰਗਰ ਜਿਹੜਾ ਹੈ ਉਹ ਚੱਲਦਾ ਰਹੇ। ਔਰ ਮੈਂ ਬੇਨਤੀ ਕਰਦਾ, ਜਿੰਨੇ ਵੀ ਸੰਗਤ ਇੱਥੇ ਪਹੁੰਚੀ ਹੈ, ਲੋੜ ਅਨੁਸਾਰ ਲੰਗਰ ਜਿਹੜਾ ਹੈਗਾ ਉਹ ਤੁਸੀਂ ਲੈਣਾ ਹੈ। ਲੋਕ ਕਹਿੰਦੇ ਕਿ ਬਿਨਾਂ ਮੁਰਸ਼ਿਦਾ ਰਾਹ ਨਹੀਂ ਹੱਥ ਆਉਂਦੇ, ਆ ਬਿਨਾਂ ਮੁਰਸ਼ਿਦਾ ਰਾਹ ਨਹੀਂ ਹੱਥ ਆਉਂਦੇ ਤੇ ਬਿਨਾਂ ਦੁੱਧਾਂ ਨਾ ਰਿੱਝਦੀ ਖੀਰ ਸਾਈਂ। ਇਹ ਸਿਰ ਯਾਰ ਕੇ ਸਾਨੂੰ ਯਕੀਨ ਹੋਇਆ, ਸਿਦਕ ਧਾਰ ਕੇ ਸਾਨੂੰ ਯਕੀਨ ਹੋਇਆ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ। ਕਹਿੰਦੇ ਕਿ ਦੁਨੀਆਦਾਰੀ ਵਾਲਾ ਜੰਦਰਾ, ਆ ਦੁਨੀਆਦਾਰੀ ਵਾਲਾ ਜੰਦਰਾ ਮੇਰਾ ਮੁਰਸ਼ਿਦ ਖੋਲੂਗਾ। ਆ ਜਿਹੜਾ ਬੋਲਦਾ ਹੈ ਅੰਦਰ ਉਹੀ ਬਾਹਰ ਬੋਲੂਗਾ, ਜਿਹੜਾ ਬੋਲਦਾ ਅੰਦਰ ਉਹੀ ਬਾਹਰ ਬੋਲੂਗਾ। ਪਹਿਲਾਂ ਲੰਗਰ ਛਕਣਾ ਹੈ, ਉਸ ਤੋਂ ਬਾਅਦ ਮੇਲੇ ਦਾ ਆਨੰਦ ਮਾਣਨਾ ਹੈ, ਉਸ ਤੋਂ ਬਾਅਦ ਮੇਲੇ ਦਾ ਆਨੰਦ ਮਾਣਨਾ ਹੈ। ਔਰ ਸੇਵਾਦਾਰਾਂ ਵੱਲੋਂ ਵੀ ਲਗਾਤਾਰ ਸੇਵਾ ਜਾਰੀ ਹੈ। ਬਾਬਾ ਜੀ, ਭੈਣ ਅਰਦਾਸ ਕਰਾਉਂਦੀ ਹੈ ਕਿ ਮਨੋਕਾਮਨਾ ਪੂਰੀ ਕਰਦੇ ਬਾਬਾ ਜੀ ਆਪਦੇ ਆਉਣ ਵਾਲੇ ਮੇਲੇ ਵਿੱਚ ਲੰਗਰ ਦੀ ਸੇਵਾ ਕਰਨਗੇ ਔਰ 100 ਰੁਪਇਆ ਹੁਣ ਬਾਬਾ ਜੀ ਦੇ ਲੰਗਰ ਵਿੱਚ ਸੇਵਾ ਕਰ ਰਹੇ।
ਹੋਰ ਬਾਬੇ ਠੀਕ ਠਾਕ? ਵਧੀਆ ਜੀ, ਵਧੀਆ।
ਜਿੰਨੀਆਂ ਸੰਗਤਾਂ ਮੇਲੇ ਤੇ ਆਈਆਂ ਨੇ, ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ। ਲੱਗਦਾ ਹੈ ਮਾਘ ਦਾ ਪੰਜ ਮੇਲਾ, ਉਹ ਤੁਸੀਂ ਜੋ ਅੱਜ ਤੁਸੀਂ ਦੇਖ ਰਹੇ ਹੋ।
ਲਓ ਵੀ ਸੇਵਾਦਾਰੋ, ਤੁਹਾਨੂੰ ਬੇਨਤੀ ਹੈ ਕਿ ਸਾਰਾ ਦਿਨ ਇੱਥੇ ਡਿਊਟੀ ਦੇਣੀ ਹੈ, ਕੰਧਾਂ ਵਾਲੇ ਪਾਸੇ ਨਾ ਜਾਇਓ ਜੇ। ਰੈਸਟ ਕਰਨੀ ਤਾਂ ਇੱਥੇ ਕਰ ਲਿਓ, ਗੱਲਾਂ ਸੁਣਾਉਣੀਆਂ ਤੁਹਾਨੂੰ ਉੱਥੇ ਸੁਣਾ ਦਿਆਂਗੇ। ਅੱਜ ਸੰਗਤ ਬਹੁਤ ਹੈ ਤੇ ਸੇਵਾਦਾਰ ਕੋਈ ਵੀ ਲੰਗਰ ਹਾਲ ਦੇ ਵਿੱਚੋਂ ਦਿਨੇ ਗੈਰ ਹਾਜ਼ਰ ਨਾ ਹੋਵੇ।
ਨੂੰ ਜਿੱਤਦੀ ਏ ਫੌਜ, ਜਿਹਦੇ ਕੋਲ ਚੰਗੇ ਹਥਿਆਰ ਹੁੰਦੇ ਆ, ਛੇਤੀ ਯਾਰੋ ਕੌਮ ਉਹ ਪਿੱਛੇ ਚਲੀ ਜਾਂਦੀ। ਜਿਹੜੀ ਕੌਮ ਵਿੱਚ ਲੀਡਰ ਗੱਦਾਰ ਹੁੰਦੇ ਆ, ਤੁੰਨ ਵਾਲੀ ਵਾਲੇ ਗੁੱਡੀ ਚੜ੍ਹਦੀ ਬੰਦੇ ਦੀ, ਜਦੋਂ ਯਾਰੀਆਂ ਨਿਭਾਉਣ ਵਾਲੇ ਯਾਰ ਹੁੰਦੇ ਆ। ਜਿਹੜੇ ਨਸ਼ਿਆਂ ਤੋਂ ਬਚ ਕੇ ਜਵਾਨੀ ਸਾਂਭ ਲੈਂਦੇ, ਉਹ ਮੁੰਡੇ ਸਿੱਧੂ ਇੱਕ ਦਿਨ ਸਟਾਰ ਹੁੰਦੇ ਆ। ਜਿਹੜੇ ਨਸ਼ਿਆਂ ਤੋਂ ਬਚ ਕੇ ਜਵਾਨੀ ਸਾਂਭ ਲੈਂਦੇ, ਹੋਰ ਵਾਲੇ ਇੱਕ ਦਿਨ ਉਹ ਸਟਾਰ ਬਣਦੇ ਆ। ਕੁਸ਼ਤੀ ਲਾ ਰਹੇ ਗੁਰਜੀਤ ਤੇ ਗਾਂਧੀ ਦੀ, ਸੁਖਵਿੰਦਰ ਬਾਈ। ਉਹ ਭਾ ਮੁੰਡਿਆ ਪ੍ਰਿੰਸ ਜਿੱਤ ਗਿਆ। ਪਰਚੀ ਦੇ ਵੀ ਇਹਨਾਂ ਦੀ, ਪਰਚੀ ਲੈ ਜਾਓ ਵੀਰੇ। ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ, ਪੈ ਗਏ ਰਾਹ ਜਲੰਧਰ ਦੇ। ਜਾਣਾ ਸੀ ਕੋਟਕਪੂਰੇ ਨੂੰ, ਪੈ ਗਏ ਰਾਹ ਜਲੰਧਰ ਦੇ। ਭਜਨ ਜਲਾਲਾਬਾਦ ਤੇ ਲੱਡੂ ਫਾਜ਼ਿਲਕਾ। ਮੇਰੇ ਵੀਰੋ, ਸਾਡੀ ਮੇਲਾ ਕਮੇਟੀ ਦੇ ਸੇਵਾਦਾਰਾਂ ਵੱਲੋਂ ਬਹੁਤ ਸਾਰਾ ਮਾਣ ਕਮੈਂਟਰੀ ਦੇ ਬੋਲਾਂ ਲਈ ਆਇਆ, ਬਹੁਤ ਬਹੁਤ ਧੰਨਵਾਦ। ਗੁਰਜੰਟ ਜੰਟਾ ਜੋਰਾ ਬਾਈ, ਕੁਲਵਿੰਦਰ ਕੁੱਲੂ ਬਾਈ ਵੱਲੋਂ ਵੀ ਵਿਦੇਸ਼ਾਂ ਚੋਂ ਬਹੁਤ ਸਾਰਾ ਮਾਣ ਮੇਰੀ ਕਮੈਂਟਰੀ ਲਈ ਪੁੱਜਦਾ ਕਰਦੇ ਆ। ਮਿਹਰ ਕਰੇ ਬਾਬਾ ਕੜਾਈਆਂ ਵਾਲਾ, ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਮਾਲਕ ਮੇਰੇ ਵੀਰੋ।
ਤਾਂ ਸਾਡੇ ਮੇਲਾ ਕਮੇਟੀ ਵੱਲੋਂ ਪਹਿਲਵਾਨਾਂ ਨੂੰ ਬੇਨਤੀ।
ਬੈਠ ਜਾ ਮੇਰਾ ਵੀਰ। ਲਓ ਇਧਰਲੇ ਪਾਸੇ ਮੁਕਾਬਲਾ ਜਿਹੜਾ ਝੰਡੀ ਵਾਲੀ ਕੁਸ਼ਤੀ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ ਇਸ ਸਮੇਂ ਮੈਦਾਨ ਦੇ ਅੰਦਰ। ਕਾਂਗੇ ਦੀ ਟੀਮ ਹੈ, ਇੱਕ ਟੀਮ ਹੋਰ ਮੁੰਡਾ ਆਇਆ ਸੀ ਕਮੇਟੀ ਵਾਲੇ ਕਹਿੰਦੇ ਕਿ ਮੈਚ ਕਬੱਡੀ ਦਾ ਸੁਮਨ ਇੱਕ ਮੈਚ ਹੀ ਕਰਾਉਣਾ ਨਾ ਬਾਈ, ਇੱਕ ਮੈਚ ਕਬੱਡੀ ਦਾ ਹੋਵੇਗਾ, ਦੋਨੋਂ ਟੀਮਾਂ ਗਰਾਊਂਡ 'ਚ ਆ ਜਾਣ। ਇੱਕ ਕੁਸ਼ਤੀ ਸਾਡੇ ਕੋਲ ਬਾਕੀ ਹੈ, ਕਬੱਡੀ ਵਾਲਿਆਂ ਨੂੰ ਬੇਨਤੀ ਹੈ। ਲੱਗਦੀ ਹੈ, ਕਿਰਪਾ ਕਰਕੇ 6 ਮਹੀਨਿਆਂ ਬਾਅਦ ਮੇਲਾ ਆਉਂਦਾ, ਹੁਣ ਤਾਂ ਵੈਸੇ ਇੱਕ ਸਾਲ 'ਚ ਇੱਕ ਹੁੰਦਾ, ਪਰ ਜਿਹੜੇ ਇਹ ਨਗਰ ਦੇ ਵਿੱਚ ਇੱਕ ਸਾਲ 'ਚ ਦੋ ਮੇਲੇ ਲੱਗਦੇ ਆ, ਵੱਧ ਚੜ੍ਹ ਕੇ ਸਨਮਾਨ ਕਰਿਆ ਕਰੋ। ਪਹਿਲਵਾਨਾਂ ਨੂੰ ਦਿੱਤਾ ਦਾਨ ਕਦੇ ਬੇਅਰਥ ਨਹੀਂ ਜਾਂਦਾ ਮੇਰੇ ਵੀਰੋ। ਨਵੇਂ ਆ ਸਾਡੀ ਧੀ ਰਾਣੀ ਹੈ ਬੇਟੀ। ਜਿਗਰੇ ਦੀ ਦਲੇਰ ਵੱਡੀ ਨਹੀਂ ਸੀ, ਸੁਣ ਲੈ ਫਿਰ। ਪਤਨੀ ਹੋਵੇ ਤਾਂ ਜਿਗਰੇ ਦੀ ਦਲੇਰ ਵੱਡੀ, ਗਰੀਬੀ ਵਿੱਚ ਪਤੀ ਦੇ ਨਾਲ ਖੜੀ ਹੋਵੇ ਬੰਦਾ।